ਗੁਰੂ ਰੂਪ ਪਿਆਰੀ ਸਾਧ ਸੰਗਤ, ਆਪਾਂ ਆਏ ਦਿਨ ਪਰਮਾਤਮਾ ਤੋਂ ਬਹੁਤ ਕੁਝ ਮੰਗਦੇ ਹਾਂ। ਆਪਾਂ ਪਰਮਾਤਮਾ ਦੇ ਅੱਗੇ ਲੰਮੀਆਂ ਲਿਸਟਾਂ ਬਣਾ ਕੇ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਵਾਹਿਗੁਰੂ ਇਹ ਵੀ ਦੇ ਦਿਓ, ਇਸ ਚੀਜ਼ ਨਾਲ ਵੀ ਨਵਾਜ ਦਿਓ। ਹਰ ਰੋਜ਼ ਆਪਾਂ ਨਵੀਂ ਨਾ ਨਵੀਂ ਮੰਗ ਪਰਮਾਤਮਾ ਦੇ ਅੱਗੇ ਰੱਖਦੇ ਹਾਂ, ਪਰ ਆਪਾਂ ਬਹੁਤ ਘੱਟ ਦਿਨ ਹੁੰਦੇ ਨੇ ਜਦੋਂ ਇਹ ਦੇਖਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਦਿੱਤਾ ਕੀ ਕੁਝ ਹੈ। ਜੋ ਕੁਝ ਦਿੱਤਾ ਹੈ ਉਸ ਦਾ ਕਿਤੇ ਕੋਈ ਨਾਮ ਨਿਸ਼ਾਨ ਨਹੀਂ। ਜੋ ਕੁਝ ਸਾਨੂੰ ਪਰਮਾਤਮਾ ਦੇ ਵੱਲੋਂ ਬਖਸ਼ਿਸ਼ ਦਿੱਤੀ ਗਈ ਹੈ, ਭੇਟਾ ਦਿੱਤੀ ਗਈ ਹੈ, ਉਹਦਾ ਆਪਾਂ ਕਦੇ ਜ਼ਿਕਰ ਨਹੀਂ ਕਰਦੇ। ਅੱਜ ਆਪਾਂ ਗੱਲਬਾਤ ਕਰਨੀ ਹੈ ਕਿ ਇਨਸਾਨ ਕਿਸ ਤਰੀਕੇ ਨਾਲ ਆਪਣੀਆਂ ਜੋ ਲੰਮੀਆਂ ਸੂਚੀਆਂ ਬਣਾ ਕੇ ਬੈਠਾ ਹੈ ਉਹਨਾਂ ਦੀ ਪੂਰਤੀ ਪਰਮਾਤਮਾ ਤੋਂ ਕਰਵਾ ਸਕਦਾ ਹੈ। ਉਹ ਕਿਹੜਾ ਢੰਗ ਤਰੀਕਾ ਹੈ ਕਿ ਪਰਮਾਤਮਾ ਪਹਿਲਾਂ ਖੁਸ਼ ਹੋਵੇਗਾ, ਜਾਂ ਕਿਸ ਤਰੀਕੇ ਨਾਲ ਜੋ ਕੁਝ ਪਰਮਾਤਮਾ ਦੀਆਂ ਨੇਮਤਾਂ ਦਿੱਤੀਆਂ ਨੇ ਉਹਦੇ ਜ਼ਰੀਏ ਆਪਾਂ ਆਪਣੀ ਜ਼ਿੰਦਗੀ ਹੱਸ ਖੇਡ ਕੇ ਖੁਸ਼ ਰਹਿ ਕੇ ਅੱਗੇ ਬਤੀਤ ਕਰ ਸਕਦੇ ਹਾਂ। ਆਪਾਂ ਇਹ ਸਾਰੀ ਗੱਲਬਾਤ ਗੁਰੂ ਰੂਪ ਪਿਆਰੀ ਸਾਧ ਸੰਗਤ ਇੱਕ ਕਹਾਣੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਜ਼ਮਾਨੇ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਇਨਸਾਨ ਰਹਿੰਦਾ ਸੀ। ਇਸ ਇਨਸਾਨ ਦਾ ਪਰਮਾਤਮਾ ਦੇ ਨਾਲ ਬੜਾ ਪਿਆਰ ਸੀ। ਆਏ ਦਿਨ ਇਹ ਮਿਹਨਤ ਮਜ਼ਦੂਰੀ ਕਰਿਆ ਕਰਦਾ। ਘਰ ਦੇ ਵਿੱਚ ਗਰੀਬੀ ਬਹੁਤ ਸੀ, ਪਰ ਕਦੇ ਵੀ ਪਰਮਾਤਮਾ ਨੂੰ ਸ਼ਿਕਵੇ ਸ਼ਿਕਾਇਤ ਨਹੀਂ ਸੀ ਕਰਦਾ। ਆਪਾਂ ਤਾਂ ਥੋੜ੍ਹੀ ਜਿਹੀ ਦਿੱਕਤ ਆ ਜਾਵੇ ਤਾਂ ਪਰਮਾਤਮਾ ਨੂੰ ਉਲਾਂਭੇ ਦੇਣ ਲੱਗਦੇ ਹਾਂ, ਪਰ ਇਹ ਇਨਸਾਨ ਦੀ ਫਿਤਰਤ ਬਿਲਕੁਲ ਵੱਖਰੀ ਸੀ। ਕੁਛ ਵੀ ਨਾ ਹੋਣ ਦੇ ਬਾਵਜੂਦ ਵੀ ਇਹ ਸ਼ੁਕਰਾਨੇ ਵਿੱਚ ਰਹਿੰਦਾ ਸੀ। ਘਰੋਂ ਸੁਬਾਹ ਇਸ ਨੇ ਜਾਇਆ ਕਰਨਾ, ਜਿਸ ਥਾਂ 'ਤੇ ਬਹੁਤ ਸਾਰੇ ਮਜ਼ਦੂਰ ਬੈਠੇ ਹੁੰਦੇ ਸੀ ਉੱਥੇ ਜਾ ਕੇ ਬੈਠ ਜਾਇਆ ਕਰਨਾ, ਚਾਹੇ ਦੋ ਘੰਟੇ ਸਬਰ ਕਰਨਾ ਪੈਣਾ, ਜਦੋਂ ਵੀ ਕਿਸੇ ਨੇ ਆਵਾਜ਼ ਮਾਰਨੀ ਉਹਦੇ ਨਾਲ ਤੁਰ ਪੈਣਾ। ਫਿਰ ਇਹ ਨਾ ਦੇਖਣਾ ਕਿ ਕੀ ਕੰਮ ਹੈ, ਕਿਹੋ ਜਿਹਾ ਕੰਮ ਹੈ, ਚਾਹੇ ਦਿਨ ਛੱਡੋ ਰਾਤ ਦੇ ਵੀ ਕੁਛ ਘੰਟੇ ਲੱਗ ਜਾਣ, ਇਹਨੇ ਕਦੇ ਮੱਥੇ ਤਿਉੜੀ ਨਹੀਂ ਪਾਈ। ਅਤੇ ਜੋ ਕੁਛ ਅਗਲੇ ਨੇ ਮਜ਼ਦੂਰੀ ਦੇ ਵਿੱਚ ਦੇਣਾ ਉਹ ਲਿਆ ਕੇ ਆਪਣੀ ਘਰਵਾਲੀ ਨੂੰ ਦੇ ਦੇਣਾ ਤਾਂ ਕਿ ਉਹ ਖਾਣ ਪੀਣ ਦੇ ਅਗਲੇ ਦਿਨ ਦਾ ਇੰਤਜ਼ਾਮ ਕਰ ਸਕੇ। ਇਹਦੀ ਜ਼ਿੰਦਗੀ ਇਸੇ ਤਰੀਕੇ ਨਾਲ ਚੱਲ ਰਹੀ ਸੀ। ਇਸ ਦੀ ਘਰਵਾਲੀ ਨੇ ਇਸ ਨੂੰ ਇੱਕ ਵਾਰੀ ਕਿਹਾ ਕਿ ਤੂੰ ਪਰਮਾਤਮਾ ਦਾ ਨਾਮ ਵੀ ਜਪਦਾ ਹੈ, ਉਹਦਾ ਸ਼ੁਕਰਾਨਾ ਵੀ ਕਰਦਾ ਹੈ, ਪਰ ਮੈਂ ਤਾਂ ਇਸ ਚੀਜ਼ ਤੋਂ ਹੈਰਾਨ ਹਾਂ ਕਿ ਸ਼ੁਕਰਾਨਾ ਕਿਸ ਚੀਜ਼ ਲਈ ਕਰਦਾ ਹੈ। ਪਰਮਾਤਮਾ ਨੇ ਤੈਨੂੰ ਦਿੱਤਾ ਹੀ ਕੀ ਹੈ? ਦਿਨ ਭਰ ਤੂੰ ਧੱਕੇ ਧੂੜੇ ਖਾ ਕੇ ਆਉਣਾ ਅਤੇ ਸ਼ੁਕਰਾਨਾ ਫਿਰ ਵੀ ਕਰੀ ਜਾਂਦਾ। ਕਹਿਣ ਲੱਗਿਆ ਕਿ ਨਹੀਂ ਭਗਵਾਨ ਨੇ, ਪਰਮਾਤਮਾ ਨੇ ਜੋ ਕੁਛ ਮੈਨੂੰ ਦਿੱਤਾ ਹੈ, ਜਿਹਦੇ ਜ਼ਰੀਏ ਮੈਂ ਮਿਹਨਤ ਮਜ਼ਦੂਰੀ ਕਰਦਾ ਹਾਂ, ਮੈਨੂੰ ਇੱਕ ਹੱਸਦਾ ਵਸਦਾ ਪਰਿਵਾਰ ਦਿੱਤਾ, ਮੈਨੂੰ ਹੋਰ ਕੀ ਚਾਹੀਦਾ? ਬਹੁਤ ਸਾਰੀ ਦੁਨੀਆ ਤਾਂ ਮੇਰੇ ਵਰਗੀ ਸਿਹਤ ਲਈ ਵੀ ਤਰਸ ਰਹੀ ਹੋਵੇਗੀ। ਉਸ ਦੀ ਘਰਵਾਲੀ ਨੂੰ ਗੱਲ ਸਮਝਾਉਂਦੀ ਹੈ, ਪਰ ਪਰਮਾਤਮਾ ਹਮੇਸ਼ਾ ਇੱਕ ਵਕਤ ਜਾ ਕੇ ਇਨਸਾਨ ਦੀ ਪ੍ਰੀਖਿਆ ਲੈਂਦਾ ਹੈ ਅਤੇ ਇਹਦੀ ਪ੍ਰੀਖਿਆ ਦੀ ਘੜੀ ਆ ਚੁੱਕੀ ਸੀ। ਇਹ ਰਸਤੇ ਦੇ ਵਿੱਚੋਂ ਇੱਕ ਦਿਨ ਲੰਘਿਆ ਜਾ ਰਿਹਾ ਸੀ ਅਤੇ ਇਸ ਨੂੰ ਇੱਕ ਖਾਲੀ ਬਟੂਆ ਦਿਖਦਾ ਹੈ।
ਬਟੂਆ ਚੁੱਕ ਲੈਂਦਾ ਹੈ, ਉੱਪਰ ਵੱਲ ਨੂੰ ਦੇਖਦਾ ਹੈ ਕਿ ਇਹ ਬਟੂਆ ਕਿਸ ਦਾ ਹੈ। ਫਰੋਲ ਕੇ ਦੇਖਦਾ ਹੈ ਤਾਂ ਇਹ ਖਾਲੀ ਹੁੰਦਾ, ਇਹਦੇ ਵਿੱਚ ਸਿਰਫ ਇੱਕ ਰੁਪਈਆ ਹੁੰਦਾ ਹੈ ਤੇ ਕਹਿੰਦਾ ਕਿ ਇਹਦੇ ਨਾਲ ਤਾਂ ਕੀ ਬਣਨਾ। ਚਾਰ ਚੁਫੇਰੇ ਪਹਿਲਾਂ ਦੇਖਦਾ ਹੈ ਕਿ ਕਿਸੇ ਦਾ ਹੋਵੇ, ਪਰ ਇਹ ਕਿਸੇ ਦਾ ਵੀ ਨਹੀਂ ਹੁੰਦਾ। ਫਿਰ ਇੱਕ ਵਾਰੀ ਫਿਰ ਤੋਂ ਉਸ ਦੇ ਅੰਦਰ ਬੜੀ ਗੌਰ ਦੇ ਨਾਲ ਪੜਚੋਲ ਕਰਦਾ ਹੈ ਤਾਂ ਇਸ ਨੂੰ ਉਸ ਦੇ ਅੰਦਰਲੀਆਂ ਤਹਿਆਂ ਦੇ ਵਿੱਚੋਂ ਇੱਕ ਸੋਨੇ ਦਾ ਸਿੱਕਾ ਮਿਲਦਾ ਹੈ। ਹੁਣ ਇਹਦੇ ਚਿਹਰੇ 'ਤੇ ਥੋੜ੍ਹੀ ਜਿਹੀ ਖੁਸ਼ੀ ਰਵਾਨਗੀ ਆਉਂਦੀ ਹੈ। ਉੱਪਰ ਨੂੰ ਦੇਖਦਾ ਹੈ ਤੇ ਕਹਿੰਦਾ, ਪਰਮਾਤਮਾ ਮੈਨੂੰ ਪਤਾ ਨਹੀਂ ਕਿਹਦਾ, ਜੇ ਇਹ ਮੇਰੇ ਲਈ ਹੈ ਤਾਂ ਮੈਨੂੰ ਕੋਈ ਨਾ ਕੋਈ ਇਸ਼ਾਰਾ ਸੰਕੇਤ ਤਾਂ ਦੇ। ਉਸੇ ਸਮੇਂ ਦੇ ਵਿੱਚ ਇੱਕ ਆਵਾਜ਼ ਆਉਂਦੀ ਹੈ। ਆਵਾਜ਼ ਇਸ ਨੂੰ ਇਹ ਕਹਿੰਦੀ ਹੈ ਕਿ ਇਹ ਭਾਈ, ਜੋ ਤੂੰ ਸਾਰੀ ਉਮਰ ਦੇ ਵਿੱਚ ਖੱਟੀ ਕਮਾਈ ਕੀਤੀ ਹੈ, ਪਰਮਾਤਮਾ ਦੇ ਸ਼ੁਕਰਾਨੇ ਕੀਤੇ ਹੈ, ਇਹ ਤੇਰਾ ਬਣਦਾ ਹੱਕ ਹੈ, ਇਹ ਇਨਾਮ ਹੈ। ਹੁਣ ਅਚਾਨਕ ਇਹ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦਾ ਹੈ। ਉਸੇ ਆਵਾਜ਼ ਨੂੰ ਅੱਗੋਂ ਜਵਾਬ ਦਿੰਦਾ ਹੈ ਕਿ ਬਸ ਇਹੀ ਇਨਾਮ, ਮੈਂ ਸਾਰੀ ਉਮਰ ਕੋਈ ਬੇਈਮਾਨੀ ਨਹੀਂ ਕੀਤੀ, ਕਿਸੇ ਦੇ ਨਾਲ ਕੋਈ ਧੱਕਾ ਨਹੀਂ ਕੀਤਾ, ਕੋਈ ਮੈਂ ਐਸਾ ਕੰਮ ਨਹੀਂ ਕੀਤਾ ਜਿਹਦੇ ਰਾਹੀਂ ਕਿਸੇ ਦਾ ਦਿਲ ਦੁਖਾਇਆ ਹੋਵੇ, ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ ਤੇ ਇੱਕ ਰੁਪਈਆ ਤੇ ਇੱਕ ਸੋਨੇ ਦੀ ਮੋਹਰ, ਬਸ ਇਹੀ ਮੇਰੀ ਖੱਟੀ ਕਮਾਈ ਹੈ। ਫਿਰ ਆਵਾਜ਼ ਆਉਂਦੀ ਹੈ ਕਿ ਨਹੀਂ ਭਾਈ, ਇਹ ਜਿਹੜਾ ਬਟੂਆ ਹੈ ਇਹਦੇ ਵਿੱਚ ਕੋਈ ਗੁਣ ਨੇ, ਇਹ ਬਹੁਤ ਗੁਣਕਾਰੀ ਬਟੂਆ ਹੈ, ਇਹਦੇ ਵਿੱਚੋਂ ਇੱਕ ਮੋਹਰ ਕੱਢ ਲਵੋਗੇ ਤਾਂ ਦੂਜੀ ਮੋਹਰ ਹੋਰ ਨਿਕਲ ਆਵੇਗੀ, ਪਰ ਕੋਸ਼ਿਸ਼ ਕਰਨੀ ਹੈ ਕਿ ਇਹ ਕੰਮ ਰਾਤ ਵੇਲੇ ਕਰਨਾ ਹੈ, ਦਿਨ ਦੇ ਵੇਲੇ ਇਹਦੀ ਰਾਖੀ ਕਰਨੀ ਹੈ। ਹੁਣ ਇਹ ਬਹੁਤ ਜ਼ਿਆਦਾ ਖੁਸ਼ ਹੋਇਆ। ਇਸ ਨੂੰ ਇੱਕ ਹਦਾਇਤ ਇਹ ਵੀ ਦਿੱਤੀ ਗਈ ਕਿ ਇਹ ਜੋ ਮੋਹਰਾਂ ਇਸ ਤੋਂ ਲੈਣੀਆਂ ਨੇ, ਜਿੰਨਾ ਚਿਰ ਤੁਸੀਂ ਮੋਹਰਾਂ ਲੈ ਕੇ ਆਪਣੇ ਕੋਲ ਰੱਖੋਗੇ ਠੀਕ ਹੈ, ਜੇ ਬਟੂਏ ਦੀ ਮੌਜੂਦਗੀ ਦੇ ਵਿੱਚ ਮੋਹਰਾਂ ਖਰਚਣ ਜਾਓਗੇ ਤਾਂ ਉਹ ਮਿੱਟੀ ਹੋ ਜਾਣਗੀਆਂ। ਜਦੋਂ ਤੁਸੀਂ ਮੋਹਰਾਂ ਕੱਢ ਕੇ ਰੱਖ ਲਈਆਂ, ਉਸ ਤੋਂ ਪਹਿਲਾਂ ਬਟੂਏ ਨੂੰ ਕਿਸੇ ਐਸੇ ਰਸਤੇ ਦੇ ਵਿੱਚ ਸੁੱਟਣਾ ਪਵੇਗਾ ਜਿੱਥੇ ਆਵਾਜਾਈ ਹੈ, ਲੋਕ ਲੰਘਦੇ ਟੱਪਦੇ ਨੇ। ਸਿਰਫ ਉਸ ਤੋਂ ਬਾਅਦ ਹੀ ਤੁਸੀਂ ਆਪਣੇ ਕੋਲ ਕੱਢੀਆਂ ਹੋਈਆਂ ਮੋਹਰਾਂ ਵਰਤ ਸਕੋਗੇ। ਇਸ ਨੂੰ ਗੱਲ ਸਮਝ ਆ ਜਾਂਦੀ ਹੈ। ਸਮਝ ਲੈਂਦਾ ਹੈ ਕਿ ਇਹ ਗਰੀਬੀ ਦੂਰ ਕਰਨ ਦਾ ਇੱਕ ਬਿਹਤਰ ਤਰੀਕਾ ਹੈ। ਪਰਮਾਤਮਾ ਨੇ ਬੜੀ ਨੇੜੇ ਹੋ ਕੇ ਬਾਂਹ ਫੜੀ ਹੈ, ਪਰ ਕਿਉਂਕਿ ਇਹ ਪ੍ਰੀਖਿਆ ਸੀ, ਇਹ ਘਰੇ ਜਾਂਦਾ ਹੈ, ਆਪਣੇ ਘਰਵਾਲੀ ਨੂੰ ਸਾਰੀ ਗੱਲਬਾਤ ਸਾਂਝੀ ਕਰਦਾ ਹੈ। ਇਹ ਤੇ ਇਸ ਦੀ ਘਰਵਾਲੀ ਸਾਰੀ ਰਾਤ ਜਾਗ ਕੇ ਸੋਨੇ ਦੀਆਂ ਮੋਹਰਾਂ ਕੱਢਦੇ ਹਨ। ਬਹੁਤ ਖੁਸ਼ ਹੁੰਦੇ ਨੇ ਕਿ ਪਰਮਾਤਮਾ ਨੇ ਸਾਡੀ ਬਹੁਤ ਨੇੜਿਓਂ ਸੁਣ ਲਈ ਹੈ। ਦਿਨ ਵੇਲੇ ਇਹ ਕਿਤੇ ਵੀ ਹੋਰ ਨਹੀਂ ਜਾਂਦੇ, ਸਾਰਾ ਦਿਨ ਰਾਖੀ ਕਰਦੇ ਨੇ, ਨੀਂਦ ਵੀ ਆਉਂਦੀ ਹੈ। ਇਸੇ ਤਰੀਕੇ ਨਾਲ ਇਹ ਸਿਲਸਿਲਾ ਜਾਰੀ ਰਹਿੰਦਾ ਹੈ। ਹੁਣ ਇੱਕ ਵੱਡੀ ਦਿੱਕਤ ਆਉਣ ਪਈ ਸੀ, ਕਿਉਂਕਿ ਇਹ ਪ੍ਰੀਖਿਆ ਸੀ। ਕੁਛ ਦਿਨ ਤਾਂ ਇਹਨਾਂ ਦਾ ਖਾਣ ਪਾਣੀ ਦਾ ਜਿਹੜਾ ਰਾਸ਼ਨ ਪਾਣੀ ਸੀ ਉਹ ਚੱਲਦਾ ਰਿਹਾ, ਪਰ ਇਹ ਨਵਾਂ ਪੈਸਾ ਕੋਈ ਬਾਹਰੋਂ ਕਮਾ ਕੇ ਲਿਆਏ ਨਹੀਂ ਸੀ। ਮੋਹਰਾਂ ਸਿਰਫ ਘਰ ਦੇ ਵਿੱਚ ਸਨ। ਜੇ ਇਹ ਮੋਹਰਾਂ ਦੀ ਮਦਦ ਦੇ ਨਾਲ ਕੁਝ ਖਰੀਦਣ ਜਾਣਗੇ ਤਾਂ ਸਾਰੇ ਦੀਆਂ ਸਾਰੀਆਂ ਮੋਹਰਾਂ ਮਿੱਟੀ ਹੋ ਜਾਣਗੀਆਂ। ਇਸ ਕਰਕੇ ਇਹ ਪਰਸ ਵੀ ਸੁੱਟਣਾ ਨਹੀਂ ਸੀ ਚਾਹੁੰਦਾ। ਇਹ ਚਾਹੁੰਦਾ ਸੀ ਕਿ ਪਹਿਲਾਂ ਧਨ ਦੌਲਤ ਇੰਨੀ ਕੁ ਇਕੱਠੀ ਕਰ ਲਈ ਜਾਵੇ ਕਿ ਬਾਅਦ 'ਚ ਕੁਛ ਵੀ ਕਰਨ ਦੀ ਲੋੜ ਨਾ ਪਵੇ। ਪਰਮਾਤਮਾ ਨੇ ਜੇ ਮੌਕਾ ਦਿੱਤਾ ਹੈ, ਅਵਸਰ ਦਿੱਤਾ ਹੈ, ਤਾਂ ਉਸ ਦਾ ਭਰਪੂਰ ਲਾਭ ਉਠਾਉਣਾ ਚਾਹੀਦਾ ਹੈ।
ਇਹ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਆਂਢ ਗੁਆਂਢ ਤੋਂ ਕਿਸੇ ਤੋਂ ਉਧਾਰ ਮੰਗ ਕੇ ਲਿਆ ਰਾਸ਼ਨ ਪਾਣੀ, ਖਾਣ ਪਾਣੀ ਦਾ ਇੰਤਜ਼ਾਮ ਕਰੀਏ। ਇਸ ਦਾ ਲਾਲਚ ਦੂਣਾ ਚੌਣਾ ਹੁੰਦਾ ਗਿਆ। ਆਏ ਦਿਨ ਹੀ ਇਹ ਆਪਣੀ ਘਰਵਾਲੀ ਨੂੰ ਕਦੀ ਕਿਤੇ ਭੇਜ ਦਿੰਦਾ, ਕਦੀ ਕਿਤੇ ਭੇਜ ਦਿੰਦਾ। ਸਾਰੀ ਰਾਤ ਸੋਨੇ ਦੀਆਂ ਮੋਹਰਾਂ ਕੱਢਿਆ ਕਰਦਾ, ਸਾਰਾ ਦਿਨ ਇਹ ਆਰਾਮ ਕਰਿਆ ਕਰਦਾ। ਕਦੀ ਇਹ ਤੋਂ ਕਿਸੇ ਪਾਸਿਓਂ ਥੋੜ੍ਹਾ ਬਹੁਤ ਰਾਸ਼ਨ ਮਿਲ ਜਾਣਾ, ਕਦੀ ਕਿਸੇ ਪਾਸਿਓਂ ਨਾ ਮਿਲਣਾ। ਇਹ ਰੁੱਖੀ ਸੁੱਖੀ ਖਾ ਕੇ ਆਪਣਾ ਸਮਾਂ ਹੈ ਉਹ ਲੰਘਾਉਂਦੇ ਰਹੇ। ਜਿਸ ਵੇਲੇ ਇਹਨੂੰ ਉਹ ਬਟੂਆ ਲੱਭਿਆ ਸੀ, ਉਦੋਂ ਇਹਦੀ ਉਮਰ ਤੀਹ ਕੁ ਸਾਲ ਸੀ। ਹੁਣ ਤਕਰੀਬਨ ਦਸ ਸਾਲ ਹੋਰ ਗੁਜ਼ਰ ਗਏ ਸਨ ਤੇ ਨਗਰ ਵਾਲੇ ਇਸ ਦੀ ਕਾਰਕਰਦਗੀ ਤੇ ਬੜੇ ਹੈਰਾਨ ਸਨ ਕਿ ਪਰਮਾਤਮਾ ਦਾ ਨਾਮ ਜਪਣ ਵਾਲਾ ਕਿਵੇਂ ਲੋਕਾਂ ਤੋਂ ਮੰਗ ਖਾਣ ਦੇ ਲਈ ਮਜਬੂਰ ਹੋ ਗਿਆ, ਇਹਨੂੰ ਐਸਾ ਕੀ ਵਾਪਰਿਆ ਹੈ। ਲੋਕੀ ਕੁਝ ਗੱਲਾਂ ਤੋਂ ਹੈਰਾਨ ਵੀ ਸਨ ਕਿ ਇਹ ਜਿਸ ਥਾਂ ਤੇ ਰਹਿੰਦਾ ਸੀ ਉਹ ਤਾਂ ਬੜੀ ਥੋੜ੍ਹੀ ਜਿਹੀ ਥਾਂ ਸੀ ਤੇ ਉੱਥੇ ਇੱਕ ਇਹਦੀ ਕੱਚੀ ਜਿਹੀ ਝੁੱਗੀ ਸੀਗੀ। ਉਸ ਦੇ ਨੇੜੇ ਤੇੜੇ ਇਸਨੇ ਥਾਂ ਵੀ ਹੋਰ ਲੈ ਲਈ ਹੈ, ਝੁੱਗੀਆਂ ਵੀ ਹੋਰ ਬਣਾ ਲਈਆਂ ਨੇ, ਪਰ ਖਾਣ ਪਾਣੀ ਦਾ ਇਹਦੇ ਕੋਲ ਕੋਈ ਇੰਤਜ਼ਾਮ ਨਹੀਂ। ਇਹੀ ਇੱਕ ਕਾਰਨ ਸੀ ਕਿ ਲੋਕ ਹੁਣ ਇਸ ਨੂੰ ਢੰਗ ਨਾਲ ਰਾਸ਼ਨ ਦੇ ਕੇ ਵੀ ਰਾਜੀ ਨਹੀਂ ਸਨ। ਦੂਜੇ ਪਾਸੇ ਜਿਹੜੀ ਇਹਨੇ ਥਾਂ ਲਈ ਸੀ, ਜਿਹੜੀਆਂ ਝੁੱਗੀਆਂ ਲਈਆਂ ਸਨ, ਉਹਨਾਂ ਦੇ ਵਿੱਚ ਲਗਾਤਾਰ ਸੋਨੇ ਦੀਆਂ ਮੋਹਰਾਂ ਨੱਪਦਾ ਜਾਂਦਾ ਸੀ, ਥਾਂ ਪੁੱਟ-ਪੁੱਟ ਕੇ ਉੱਤੇ ਝੁੱਗੀ ਬਣਾ ਦਿੰਦਾ ਸੀ। ਕਈ ਦਿਨ ਕਈ ਮਹੀਨੇ ਮਿਹਨਤ ਕਰਕੇ ਨਵੀਂ ਥਾਂ ਲੈ ਕੇ ਕੁਛ ਜਿਹੜੀਆਂ ਮੋਹਰਾਂ ਹਨ ਉਹ ਤਾਂ ਥਾਂ ਲੈਣ ਵਾਲੇ ਨੂੰ ਦੇ ਦਿੰਦਾ ਤੇ ਕੁਛ ਮੋਹਰਾਂ ਉਸ ਝੁੱਗੀ ਦੇ ਵਿੱਚ ਨੱਪ ਦਿੰਦਾ ਸੀ। ਜਦੋਂ ਇਹਦੀ ਉਮਰ ਚਾਲੀ ਕੁ ਸਾਲ ਹੋ ਗਈ, ਬਟੂਏ ਲੱਭੇ ਨੂੰ ਦਸ ਕੁ ਵਰ੍ਹੇ ਹੋ ਗਏ, ਕਿਉਂਕਿ ਖਾਣ ਪੀਣ ਚੰਗਾ ਨਹੀਂ ਸੀ, ਰਾਤ ਨੂੰ ਜਾਗਣਾ, ਦਿਨ ਦੇ ਵੇਲੇ ਸੌਣਾ, ਹਮੇਸ਼ਾ ਉਸ ਬਟੂਏ ਦੀ ਰਾਖੀ ਕਰਨੀ, ਇਹਦੀ ਸਿਹਤ ਖਰਾਬ ਹੋ ਗਈ। ਇੰਨੀ ਕੁ ਖਰਾਬ ਹੋ ਗਈ ਕਿ ਦਿਨਾਂ ਦੇ ਵਿੱਚ ਹੀ ਇਹ ਪਰਮਾਤਮਾ ਨੂੰ ਪਿਆਰਾ ਹੋ ਗਿਆ, ਇਸ ਜਹਾਨੋਂ ਚੱਲ ਵਸਿਆ। ਇਸ ਦੀ ਘਰਵਾਲੀ ਨੇ ਉਹ ਬਟੂਆ ਸੁੱਟ ਦਿੱਤਾ, ਆਪਣੇ ਬਾਲ ਬੱਚੇ ਦਾ ਪਾਲਣ ਪੋਸ਼ਣ ਠੀਕ ਤਰੀਕੇ ਨਾਲ ਕਰਨ ਲੱਗੀ। ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਦੱਸਣਾ ਕੀ ਚਾਹੁੰਦਾ ਹੈ? ਬਹੁਤੀ ਵਾਰੀ ਅਸੀਂ ਕਿਸੇ ਉਸ ਚੀਜ਼ ਦੇ ਨਾਲ ਪ੍ਰੇਮ ਪਿਆਰ ਕਰਕੇ ਬੈਠ ਜਾਂਦੇ ਹਾਂ, ਆਪਣੇ ਜੀਵਨ ਨੂੰ ਇੱਕ ਸੀਮਾ ਦੇ ਅੰਦਰ ਹੀ ਮਹਿਦੂਦ ਕਰਕੇ ਰੱਖ ਦਿੰਦੇ ਹਾਂ, ਜਿਹੜੀ ਚੀਜ਼ ਨੇ ਸਾਡਾ ਫਾਇਦਾ ਨਹੀਂ ਬਲਕਿ ਨੁਕਸਾਨ ਕਰਨਾ ਹੁੰਦਾ ਹੈ। ਜੋ ਚੀਜ਼ਾਂ ਅੱਜ ਅਸੀਂ ਜਹਾਨ ਦੇ ਵਿੱਚ ਦੇਖਦੇ ਹਾਂ, ਇਹ ਬਹੁਤੀਆਂ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੇ ਨਾਲ ਜਿਹੜੀ ਪਈ ਹੋਈ ਪ੍ਰੇਮ ਪਿਆਰ ਮੋਹ ਦੀ ਗੰਢ ਹੈ ਉਹ ਸਿਰਫ ਦੁਨਿਆਵੀ ਹੈ। ਆਪਾਂ ਨੂੰ ਲੱਗਦਾ ਕਿ ਉਹ ਚੀਜ਼ਾਂ ਬੜੀਆਂ ਮਹੱਤਵਪੂਰਨ ਨੇ, ਪਰ ਅਸਲ ਦੇ ਵਿੱਚ ਉਹਨਾਂ ਦੀ ਕੀਮਤ ਕੋਈ ਨਹੀਂ। ਸਭ ਤੋਂ ਕੀਮਤੀ ਚੀਜ਼ ਸਾਡੀ ਸਿਹਤ ਹੈ, ਸਾਡਾ ਸਰੀਰ ਹੈ। ਪਰਮਾਤਮਾ ਨੇ ਜੇ ਸਾਨੂੰ ਸਿਹਤ ਨਾਮ ਦੀ ਦੌਲਤ ਦਿੱਤੀ ਹੈ, ਉਹਦੇ ਅੱਗੇ ਸਾਰੀਆਂ ਦੌਲਤਾਂ ਝੂਠੀਆਂ ਨੇ। ਅੱਜ ਦੇ ਵੇਲੇ ਦੇ ਵਿੱਚ ਧਨਵਾਨ ਲੋਕ ਵੀ ਕਈ ਐਸੀਆਂ ਬਿਮਾਰੀਆਂ ਦੇ ਨਾਲ ਗ੍ਰਸਤ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਸਾਰੀ ਦੀ ਸਾਰੀ ਦੌਲਤ ਲੈ ਲਓ ਪਰ ਚੰਗੀ ਸਿਹਤ ਦੇ ਦਿਓ, ਪਰ ਇਸ ਦੇ ਬਾਵਜੂਦ ਵੀ ਸਿਹਤ ਚੰਗੀ ਨਹੀਂ ਮਿਲਦੀ। ਇਸ ਕਰਕੇ ਪਰਮਾਤਮਾ ਨੇ ਜੋ ਕੁਛ ਵੀ ਦਿੱਤਾ ਹੈ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ। ਦੂਜੇ ਪਾਸੇ ਜੇ ਪਰਮਾਤਮਾ ਕਦੇ ਵੀ ਮੌ- ਮੌਕਾ ਦਿੰਦਾ, ਕੋਈ ਅਵਸਰ ਦਿੰਦਾ ਆਪਾਂ ਨੂੰ ਚੰਗੀ ਥਾਂ 'ਤੇ ਲਿਜਾਣ ਦਾ, ਤੇ ਇਹ ਸਮਝ ਲਈਏ ਕਿ ਕਿਹੜੀ ਥਾਂ ਠੀਕ ਹੈ, ਬਸ ਇੱਥੇ ਜਾ ਕੇ ਆਪਾਂ ਰੁਕਣਾ ਹੈ, ਹੁਣ ਜ਼ਿੰਦਗੀ ਦਾ ਆਨੰਦ ਲੈਣਾ ਹੈ, ਆਪਣੇ ਪਰਿਵਾਰ ਦੀ ਦੇਖ ਰੇਖ ਕਰਨੀ ਹੈ। ਤੇ ਜਦੋਂ ਬੰਦਾ ਇੱਕ ਦੌੜ ਦੇ ਪਿੱਛੇ ਅੰਨ੍ਹੇਵਾਹ ਭੱਜ ਲਵੇ, ਸਿਰਫ ਪੈਸੇ ਨੂੰ ਹੀ ਪੀਰ ਬਣਾ ਲਵੇ, ਉਦੋਂ ਵੀ ਸਮਝੋ ਕਿ ਫਿਰ ਕੋਈ ਫਾਇਦਾ ਨਹੀਂ।
ਹੁਣ ਇਸ ਇਨਸਾਨ ਨੇ ਜਿੰਨਾ ਧਨ ਕਮਾ ਲਿਆ ਸੀ, ਉਹ ਸਾਰਾ ਵਿਅਰਥ ਚਲਾ ਗਿਆ। ਇਸ ਨੇ ਇੱਕ ਵਾਰ ਵੀ ਉਸ ਧਨ ਨੂੰ ਖਰਚ ਕੇ ਨਾ ਦੇਖਿਆ, ਉਹਦਾ ਲੁਤਫ ਨਾ ਲੈ ਸਕਿਆ। ਸਗੋਂ ਜੋ ਉਹਦੀ ਕੀਤੀ ਕਮਾਈ ਸੀ, ਉਹ ਸਾਰੀ ਉਸਨੇ ਖਤਮ ਕਰ ਲਈ, ਉਹਦੇ ਉੱਤੇ ਮਿੱਟੀ ਪਾ ਲਈ, ਪਾਣੀ ਫੇਰ ਲਿਆ, ਕਿਉਂਕਿ ਸਾਰੇ ਨਗਰ ਤੋਂ ਮੰਗ ਕੇ ਖਾ ਚੁੱਕਾ ਸੀ।